ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਦਿਖਾਵਾਂਗੇ ਤੇ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਅੱਜ ਕ੍ਰੋਸ 'ਚ ਵੀ ਤੁਹਾਨੂੰ ਦਿਖਾਵਾਂਗੇ, ਐਚ ਐਫ ਐਡਾ ਵੀ ਤੁਹਾਨੂੰ ਦਿਖਾਉਣੀ ਆ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ, ਸਭ ਠੀਕ ਠਾਕ ਜੋ।
ਚਲੋ ਕਿਰਪਾ ਚਾਹੀਦੀ ਜੇ। ਵੇਖ ਲਿਆ ਜੇ ਮੇਲਾ ਫਿਰ ਡੇਰੇ ਬਾਬੇ ਨਾਨਕ ਵਾਲਾ?
ਹੋਰ ਸੁਣਾਓ? ਚੱਲਣ ਡਿਆ ਜੋ, ਅਸੀਂ ਵੀ ਦਰਸ਼ਨ ਕਰ ਲਏ ਆ, ਕੋਈ ਲੰਗਰ ਲਾ ਕੇ ਸੇਵਾ ਵੀ ਕਰ ਲਈ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ, ਉਹ ਲੰਗਰ ਤੁਸੀਂ ਜਿਹੜਾ ਵਾ ਹਰ ਸਾਲ ਹੀ ਫਿਰ ਚੱਲਦਾ ਵਾ ਨਾ?
ਹਾਂਜੀ ਹਾਂਜੀ ਵੀਰ ਜੀ, ਫਿਰ ਲੰਗਰ ਤੁਹਾਨੂੰ ਪਤਾ ਹੀ ਆ ਤੇ ਸਾਲ ਬਾਅਦ ਆਉਣੀ ਹੁੰਦੀ ਸੰਗਤ, ਤੇ ਫਿਰ ਸੇਵਾ ਹਰੇਕ ਨਗਰ ਦਾ ਫਰਜ਼ ਬਣਦਾ ਤਾਂ ਕਰੀਏ।
ਹਾਂਜੀ ਹਾਂਜੀ, ਤੇ ਪੂਰਾ ਪਿੰਡ ਫਿਰ ਗਰਾਈ ਕਰਕੇ ਨਾ ਸਾਰੇ ਲਾਉਂਦੇ।
ਹਾਂ, ਤੇ ਆ ਪਿੰਡ ਪੂਰਾ ਪਿੰਡ ਜਿਹੜਾ ਆ ਉਹ ਸੇਵਾ ਕਰਦਾ ਹੈ ਤੇ ਗੁਰੂ ਦਾ ਲੰਗਰ ਚੱਲਦਾ ਆ, ਆਪਣੇ ਨਗਰ ਵੱਲੋਂ ਲਾਈਦਾ।
ਠੀਕ ਹੈ, ਠੀਕ ਆ।
ਹਾਂਜੀ,
ਤੇ ਬਾਕੀ ਇਹ ਵੀ ਜਿਹੜਾ ਆਪਣਾ ਚੋਲਾ ਸਾਹਿਬ ਦਾ ਮੇਲਾ ਕਾਫੀ ਮਸ਼ਹੂਰ ਆ ਮਾਝੇ ਏਰੀਏ 'ਚ ਹਨਾ?
ਕਾਫੀ ਮਸ਼ਹੂਰ ਹੈ ਜੀ ਬਾਬੇ ਨਾਨਕ ਦਾ ਚੋਲੇ ਦਾ ਮੇਲਾ, ਦੁਨੀਆ ਪੂਰੇ ਪੰਜਾਬ ਤੋਂ ਢੁੱਕਦੀ ਹੈ ਇੱਥੇ ਤੇ।
ਹਾਂਜੀ ਹਾਂਜੀ
ਤਕਰੀਬਨ ਅੱਜ ਅੱਠ ਤੋਂ ਅੱਠ ਕੁ ਦਿਨ ਹੋ ਗਏ ਚੱਲਦੇ ਨੂੰ, ਹਜੇ ਚੱਲੀ ਜਾਂਦਾ ਜੋ, ਹਜੇ ਤੁਸੀਂ ਮੰਨਣਾ ਨਹੀਂ, ਮਾੜੇ ਬੰਦੇ ਕੋਲ ਲੰਘਿਆ ਨਹੀਂ ਜਾਂਦਾ।
ਹਾਂਜੀ ਹਾਂਜੀ, ਅਜੇ ਮਤਲਬ ਪੂਰਾ ਜ਼ੋਰ 'ਚ ਆ ਗਏ।
ਬੜਾ ਰਸ਼, ਬਹੁਤ ਜ਼ਿਆਦਾ ਰਸ਼ ਹੈ, ਦਸ ਬਾਰਾਂ ਦਿਨ ਚੱਲਦਾ, ਆਨੰਦਪੁਰ ਦੇ ਮੇਲੇ ਵਾਂਗੂ ਚੱਲਦਾ ਪੂਰਾ।
ਘੱਟੋ ਘੱਟ ਦਸ ਬਾਰਾਂ ਦਿਨ ਮੇਲਾ ਲਗਾਤਾਰ ਪੂਰਾ ਚੱਲਦਾ ਵਾ ਹਨਾ?
ਹਾਂਜੀ ਹਾਂਜੀ, ਬਸ ਦੋਵੇਂ ਪਾਸੇ ਤਿਆਰੀ ਹੋਣ ਡਈ ਆ, ਇਧਰੋਂ ਸੰਗਤ ਆਉਣ ਨੂੰ ਟਰਾਲੀਆਂ ਪਾਈ ਜਾਂਦੀ ਹੈ।
ਹਾਂਜੀ ਹਾਂਜੀ, ਤੇ ਹੁਣ ਉੱਧਰ ਵੀ ਚੱਲਣ ਦਿਆ ਤੇ ਕੰਮ ਇੱਧਰ ਵੀ ਚੱਲਣ ਦਿਆ। ਬਾਅਦ ਚ ਉੱਧਰੋਂ ਟਰਾਲੀਆਂ ਆਉਣ ਚੱਲੀ ਜਾਂਦੀਆਂ ਵਾ।
ਹਾਂਜੀ ਹਾਂਜੀ,
ਠੀਕ ਆ, ਚਲੋ ਇਹ ਵੀ ਦਿਨ ਤਿਉਹਾਰ ਜਿਹੜੇ ਬਣੇ ਆ ਉਹ ਵੀ ਆਉਣੇ ਆ।
ਬਿਲਕੁਲ ਜੀ, ਬਿਲਕੁਲ ਜੀ, ਉਹਨਾਂ ਦੀ ਜ਼ਿਆਦਾ ਚ ਬਾਬੇ ਨਾਨਕ ਦੀ।
ਹਾਂਜੀ ਹਾਂਜੀ,
ਹਾਂਜੀ,
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਆਪਣਾ ਸਰਬਜੀਤ ਸਿੰਘ ਜੋ, ਪਿੰਡ ਆਪਣਾ ਰਾਮਦਵਾਲੀ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਠੀਕ ਹੈ ਜੀ।
ਡੇਰਾ ਬਾਬਾ ਨਾਨਕ ਮੇਰੇ ਤੋਂ ਹੈਗਾ ਅੱਠ ਕਿਲੋਮੀਟਰ। ਮੇਰੇ ਲਾਗੇ ਹੈ ਸ਼ਹਿਰ ਰਮਦਾਸ, ਉਹ ਪੈਂਦਾ ਅੰਮ੍ਰਿਤਸਰ 'ਚ ਪਰ ਹੈਗਾ ਚਾਰ ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ।
ਚਾਲੀ ਆਪਾਂ ਨੂੰ ਗੁਰਦਾਸਪੁਰ ਪੈ ਜਾਂਦਾ ਤੇ ਛੱਤੀ ਸੈਂਤੀ ਬਟਾਲਾ ਪੈ ਜਾਂਦਾ ਤੇ ਚਾਲੀ ਅੰਮ੍ਰਿਤਸਰ ਪੈ ਜਾਂਦਾ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਸੈਂਟਰ ਦੇ 'ਚ।
ਤੇ ਫੋਨ ਨੰਬਰ ਇਹ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਠੀਕ ਹੈ।
ਹਾਂਜੀ,
ਤੇ ਅੱਜ ਗਾਵਾਂ ਹੈਗੀਆਂ ਤਿੰਨ, ਵੈਰਾਈਟੀ ਅੱਜ ਇੱਕ ਹਿਸਾਬ ਦੀ ਮਿਕਸ ਜੀ ਆ ਅੱਜ ਹਨਾ?
ਤਿੰਨ ਗਾਵਾਂ ਵਿੱਚ ਬਿਲਕੁਲ ਬਿਲਕੁਲ। ਦੱਸਾਂ ਕਿ ਹੁਣ ਆਉਂਦੀ ਆ ਹਰਪ੍ਰੀਤ ਜੀ ਗਰਮੀ, ਹੁਣ ਇਹ ਇਹਨਾਂ ਚੀਜ਼ਾਂ ਨੇ ਕਾਮਯਾਬ ਹੋਣਾ।
ਹਾਂਜੀ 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 ਹਾਂਜੀ, ਠੀਕ ਹੈ।
ਹਾਂਜੀ ਹਾਂਜੀ,
ਅੱਜ ਛੋਟੇ ਮੁੱਲ ਵੀ ਆ ਤੇ ਥੋੜਾ ਉੱਚਾ ਮੁੱਲ ਵੀ ਆ।
ਮੈਂ ਕਿਹਾ ਛੋਟੇ ਛੋਟੇ ਮੁੱਲ ਰੱਖਣੇ ਆ, ਚੰਗੀਆਂ ਗਾਵਾਂ, ਹਰੇਕ ਭੈਣ ਭਰਾ ਦਾ ਫੋਨ ਆਉਂਦਾ ਆ ਤੇ ਚਲੋ ਚੰਗਾ ਵੀ ਲੈ ਜੇ ਤੇ ਨਾਲ ਮਾੜਾ ਵੀ ਰਲ ਜੇ ਮੇਰੇ ਵਰਗਾ ਵੀ।
ਠੀਕ ਹੈ। ਅੱਛਾ ਜੀ,
ਹਾਂਜੀ ਹਾਂਜੀ, ਫਿਰ ਸਾਰੇ ਕੰਮ ਵੇਖ ਕੇ ਚਲਾਉਣੇ ਪੈਂਦੇ ਆ।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਖੋਲੋ ਵੀਰ ਜੀ।
ਕਿੰਨਵਾਂ ਜੀ ਸੂਆ ਇਹਦਾ?
ਪਹਿਲੇ ਸੂਏ ਸੂਈ ਜੋ ਹਰਪ੍ਰੀਤ ਜੀ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਆਹ ਬੱਚਾ ਜੋ ਮੈਂ ਆਪਣੇ ਕੋਲ ਰਾਤੀ ਆਈ ਆ, ਪਤਾ ਨਹੀਂ ਦੂਜਾ ਦਿਨ ਆ ਤੇ ਪਤਾ ਨਹੀਂ ਤੀਜਾ ਦਿਨ ਆ।
ਅੱਛਾ, ਠੀਕ ਹੈ ਜੀ।
ਆਹ ਬੱਚਾ ਜੋ ਅਜੇ। ਹਾਂਜੀ,
ਬੱਚਾ ਚਲੋ ਜੇ ਤਾਜ਼ਾ ਹੀ ਆ।
ਸੂਆ ਜਿਹੜਾ ਇਹਦਾ ਪਹਿਲਾਂ ਹੀ ਦੱਸ ਦੇ, ਥੱਲਿਓਂ ਚੰਗੀ ਬਣੀ ਆ ਤਾਂ। ਬਾਕੀ ਹੈਗੀ ਜਰਸੀ ਕ੍ਰੋਸ ਆ, ਕੱਦ ਬਹੁਤਾ ਉੱਚਾ ਨਹੀਂ, ਦਰਮਿਆਨਾ ਕੱਦ ਆ, ਬਹੁਤਾ ਨਿੱਕਾ ਵੀ ਨਹੀਂ ਆ, ਠੀਕ ਆ, ਜੰਮੀ ਪਲੀ ਆ।
ਹੱਥ ਨਾਲ ਬੰਨ ਕੇ
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਉਤਰਾ ਆਪਾਂ ਪਿੱਠ ਪੁੜੇ ਤੋਂ ਦੇਖ ਸਕਦੇ ਹਾਂ, ਸਿੱਧੀ ਆ, ਜੰਮੀ ਪਲੀ ਆ ਉਤਰਾ। ਕਿੰਨਾ ਉਤਰਾ ਵੀਰ ਜੀ ਦੁੱਧ ਤਿਆਰ ਹੋਣੇ ਇਹਦੇ ਕੋਲ?
ਵੀਰ ਜੀ, ਇਸ ਟਾਈਮ ਕੋਈ ਵੀ ਭੈਣ ਭਰਾ ਜਿਹੜਾ ਕੱਡੇ ਵਾਲਾ ਦੁੱਧ ਆ ਨੌ ਤੋਂ ਦਸ ਲੀਟਰ ਇਹਦੇ ਥੱਲੇ, ਇਹ ਨਹੀਂ ਆ ਤੇ ਚਾਹੇ ਪਾਈਆ ਤਾਂ ਜਾਂ ਠਾਂ ਨਹੀਂ, ਜਿੰਨਾ ਦੱਸਾਂਗੇ ਓਨਾ ਹੀ ਹੋਊਗਾ।
ਅੱਛਾ ਅੱਛਾ, ਤੇ ਕਿੰਨਾ ਕਰੀ ਜਾਓਗੇ ਦੁੱਧ ਦੇ?
ਹਾਂਜੀ, ਦੁੱਧ ਇਹਨੂੰ ਚੌਦਾਂ ਲੀਟਰ ਹਰਪ੍ਰੀਤ ਵੀਰ ਜੀ ਕਰ ਦੇਣਾ ਚਾਹੀਦਾ, ਬਾਕੀ ਸੇਵਾ ਤੇ ਡਿਪੈਂਡ ਆ। ਚੰਗੀ ਸੇਵਾ ਕਰਾਂਗੇ ਤੇ ਚੰਗਾ ਚੋਲਾਂਗੇ, ਜੇ ਮਾੜੀ ਕਰਾਂਗੇ ਤੇ ਮਾੜਾ ਚੋਲਾਂਗੇ, ਹਨਾ।
ਹਾਂਜੀ ਹਾਂਜੀ,
ਦੁੱਧ ਸੇਵਾ ਦਾ।
ਠੀਕ ਹੈ। ਤੇ ਇਹਦਾ ਮੁੱਲ ਫਿਰ
ਮੁੱਲ ਤੇ ਹਰਪ੍ਰੀਤ ਜੀ ਪੰਤਾਲੀ ਹਜ਼ਾਰ ਕਰਦੇ
ਕਰ ਦਈਏ ਛੋਟ ਛਾਟ?
ਨਹੀਂ ਕਰਾਂਗੇ, ਕਰਨੀ ਕਿਉਂ ਨਹੀਂ, ਮੇਲਾ ਜਾਣ ਡਿਆ ਬਾਬੇ ਦਾ, ਹੁਣ ਅਨੰਦਪੁਰ ਵੀ ਜਾਣਾ ਲੋਕਾਂ ਨੇ।
ਠੀਕ ਹੈ, ਕਿੰਨੇ ਦੀ ਦੇ ਦਈਏ ਫਿਰ?
ਹਾਂਜੀ ਹਾਂਜੀ, ਚਾਲੀ ਹਜ਼ਾਰ ਦੀ ਦੇ ਦਾਂਗੇ ਹਰਪ੍ਰੀਤ ਜੀ।
ਚਾਲੀ ਹਜ਼ਾਰ ਦੀ।
ਹਾਂਜੀ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਫਿਰ ਹਜ਼ਾਰ ਕੁ ਛੋਟ ਹੋਰ ਕਰ ਦਿਓ ਫਿਰ।
ਹਜ਼ਾਰ ਨਾ ਕਰੀਏ ਫਿਰ, ਫਿਰ ਗੱਲ ਕਰਦੀ ਹੈ ਹਾਂ ਨਾ, ਗਾਂ ਦੇ ਦਾਂਗੇ ਅਠੱਤੀ ਹਜ਼ਾਰ ਦੀ।
ਅੱਛਾ ਅੱਛਾ, ਅਠੱਤੀ ਦੀ ਦੇ ਦੋਗੇ।
ਪਰ ਬੇਨਤੀ ਇਹ ਹੱਥ ਜੋੜ ਕੇ ਤੁਹਾਨੂੰ, ਕੋਈ ਵੀ ਵੀਰ ਇਹ ਸੌਦਾ ਨਾ ਕਰੇ।
ਅੱਛਾ,
ਅਠੱਤੀ ਹਜ਼ਾਰ ਦੀ ਹਾਂ ਨਾ ਜਾਣ ਦੋ, ਜਿਹੜਾ ਵੀਰ ਨੂੰ ਚੰਗੀ ਲੱਗਦੀ ਚੋਲੇ, ਦੁੱਧ ਤੇਰਾਂ ਚੌਦਾਂ ਲੀਟਰ ਚਵਾ ਜੂਗੀ ਜੱਸ ਨਾ ਉਹ ਆ।
ਜੱਸ ਨੌ ਹੀ ਆ ਕੇ। ਠੀਕ ਹੈ ਜੀ,
ਸਾਡੀ ਹੁਣ ਬੇਨਤੀ ਨੂੰ ਪ੍ਰਵਾਨ ਕਰਿਓ।
ਠੀਕ ਹੈ। ਤੇ ਬਾਕੀ ਗਾੜੀ ਮੌਸਮ ਵੀ ਇੰਨਾ ਗਾਵਾਂ ਦਾ ਹੀ ਆਉਣ ਦਿਆ ਵਾ ਨਾ।
ਮੈਂ ਕਿਹਾ ਜੀ ਜਰਸੀ ਆ ਕ੍ਰੋਸ, ਦੁੱਧ ਬਹੁਤ ਸੰਘਣਾ ਦੇਣਾ ਇਹਨਾਂ ਨੇ, ਤੇ ਜੇ ਚੌਦਾਂ ਪੰਦਰਾਂ ਲੀਟਰ ਵੀ ਦੇਈ ਗਈ ਤੇ ਐਚ ਐਫ ਦੇ ਵੀਹਾਂ ਦੇ ਬਰਾਬਰ ਹੋਏ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤਾਂ ਆਉਂਦਾ ਵੀ ਕੀ ਆ ਅਠੱਤੀ ਹਜ਼ਾਰ ਦਾ ਹੁਣ ਬਾਜ਼ਾਰ ਗਰਮ।
ਤੇ ਬਾਕੀ ਨਵੀਂ ਵੈੜ ਆ ਤੇ ਜੰਮੀ ਪਲੀ ਆ ਜਿਹੜੀ, ਤੇ ਆ ਵੀ ਸੂਈ ਸਵਾਈ ਆ।
ਹਾਂਜੀ ਹਾਂਜੀ, ਭਲੀ ਹੈ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਸ ਟਾਈਮ ਪੰਦਰਾਂ ਲੀਟਰ ਕੰਡੇ ਤੇ ਰੱਖਣ ਵਾਲਾ ਦੁੱਧ ਆ ਹਰਪ੍ਰੀਤ ਜੀ, ਆਖਣ ਨੂੰ ਮੈਂ ਵੀਹ ਲੀਟਰ ਵੀ ਆਖਦਾ, ਪਰ ਮੈਂ ਜਿਹੜਾ ਜੋਖ ਕੇ ਤੋਲ ਕੇ ਦਵਾਂਗਾ ਪੰਦਰਾਂ ਲੀਟਰ ਆ ਕੰਡੇ ਵਾਲਾ।
ਅੱਛਾ, ਤਿਆਰ ਮੌਕੇ ਤੇ।
ਹਾਂਜੀ, ਤਿਆਰ ਬਿਲਕੁਲ।
ਠੀਕ। ਸੂਈ ਨੂੰ ਕਿੰਨਾ ਚਿਰ ਹੋਇਆ ਹੈ?
ਸੂਈ ਨੂੰ ਮੰਨ ਲਓ ਤੁਸੀਂ ਆਹ ਬੱਚਾ ਜੋ ਨਾੜੂ ਨਾਲ ਜੋ ਹਲੇ
ਚਲੋ ਬੱਚਾ ਹੁਣੇ ਦਿਖਾ ਦਿੰਦੇ ਆ। ਇਹਦੇ ਕੋਲ ਜਿਹੜਾ ਪੰਦਰਾਂ ਲੀਟਰ ਕਹਿੰਦੇ ਵੀ ਤਿਆਰ ਆ ਮੌਕੇ ਤੇ।
ਬੱਚੇ ਦਾ ਕਰਦੀਆਂ ਬਾਹਰ ਨੂੰ ਡਰਦੀਆਂ ਥੋੜ੍ਹੀਆਂ ਜਿਹੀਆਂ।
ਬਾਕੀ ਇਹ ਚਲੋ ਥੋੜਾ ਡਰਦੀ ਡਰਦੀ ਬਾਹਰ ਆਉਣ ਤੋਂ। ਆ ਮੇਨ ਰੋਡ ਦੇ ਉੱਪਰ ਹੀ ਆ ਵੀਰ ਜੀ ਉਹਨਾਂ ਦਾ ਜਿਹੜਾ ਏਅਰਪੋਰਟ ਵਾਲਾ ਰੋਡ ਆ, ਸਿੱਧਾ ਰਮਦਾਸ ਡੇਰਾ ਬਾਬਾ ਨਾਨਕ ਗੁਰਦਾਸਪੁਰ ਨੂੰ ਗਾੜੀ ਚੱਲ ਜਾਂਦਾ ਏ, ਫਿਰ ਸਿੱਧਾ ਪਠਾਨਕੋਟ।
ਬਾਕੀ ਸੂਈਆਂ ਸਵਾਈਆਂ ਵਾ ਸਾਰੀਆਂ ਹੀ, ਅਜੇ ਗੱਭਣ ਕੋਈ ਵੀ ਨਹੀਂ ਆ। ਬਾਕੀ ਹਵਾਨਾ ਇਹਦਾ ਗਾਂ ਨਾ ਵੀ ਚੰਗਾ ਆ ਤੇ ਥਣਾ ਦਾ ਸਾਈਜ਼ ਗੈਪ ਵੀ ਚੰਗਾ।
ਦੁੱਧ ਵਾਲੀ ਆ ਵਛੀ ਹਰਪ੍ਰੀਤ ਜੀ, ਦੁੱਧ ਵਾਲੀ ਆ,
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਥੋੜੀ ਜਿਹੀ ਇੱਧਰ ਨੂੰ ਕਰਿਓ, ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਉਸ ਤਰ੍ਹਾਂ ਵੀ ਠੰਡੀ ਦੇ ਰਹੀ ਆ।
ਜਿੱਦਾਂ ਮਰਜ਼ੀ ਵੇਚ ਲਓ।
ਕਿਹੜਾ ਬੱਚਾ ਜਿਹਦਾ ਆ ਜਿਹੜਾ ਜੀ?
ਆਹ ਬੱਚਾ ਜੋ ਵੇਖੋ ਨਾੜੂ ਲਾਲ ਜੋ।
ਹਾਂ, ਬੱਚਾ ਤੇ ਨਾੜੂ ਜਿਹੜਾ ਨਾਲ ਹੀ ਆ।
ਹਾਂਜੀ ਹਾਂਜੀ।
ਤੇ ਇਹਦਾ ਅੱਜ ਵਾਧੂਗੀ ਦੁੱਧ ਹੋਰ?
ਵਧਣਾ ਇਹਦਾ ਹੱਕ ਆ ਵੀਹ ਲੀਟਰ ਦੁੱਧ, ਇਹ ਚਵਾਊਗੀ ਬੜੇ ਅਰਮਾਨ ਦੇ ਨਾਲ। ਮੈਂ ਹੁਣ ਵੀ ਆਖਣ ਨੂੰ ਵੀਹ ਆ ਸਕਦਾ, ਝਿੱਕ ਸਣੇ ਵੀਹ ਲੀਟਰ ਹੀ ਆ, ਪਰ ਜਿਹੜਾ ਠੰਡਾ ਕਰਕੇ ਅਸੀਂ ਜੋਖਿਆ ਇਹਦਾ, ਇਹ ਦੁੱਧ ਪੰਦਰਾਂ ਕਿਲੋ ਕੰਡੇ ਵਾਲਾ ਹੈ ਥੱਲੇ।
ਅੱਛਾ। ਅੱਛਾ। ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ। ਮੁੱਲ ਜਿੱਦਾਂ ਦੀ ਇਹ ਗਾਂ ਜਦੋਂ ਮਾਰਕੀਟ ਵਿੱਚ ਝਾਤੀ ਮਾਰੀਏ ਤੇ ਫਿਰ ਤਾਂ ਮੰਗਣ ਨੂੰ ਭਾਵੇਂ ਪੰਜਾਹ ਮੰਗ ਲਈਏ, ਭਾਵੇਂ ਸੱਠ ਮੰਗ ਲਈਏ, ਪਰ ਇਹ ਦੋ ਘੱਟ ਪੰਜਾਹ ਦੀ ਦੇ ਦਾਂਗੇ।
ਹਾਂਜੀ। ਦੋ ਘੱਟ ਪੰਜਾਹ ਦੀ ਨਾ ਦਈਏ, ਹੋਰ ਕਰ ਦਈਏ
ਹਾਂਜੀ ਹਾਂਜੀ। ਜਿਵੇਂ ਤੁਸੀਂ ਆਖੋਗੇ, ਤੁਹਾਨੂੰ ਨਾਰਾਜ਼ ਨਹੀਂ ਕਰਨਾ, ਜਿਵੇਂ ਤੁਸੀਂ ਆਖੋ ਕਰ ਲਾਂਗੇ।
ਫਿਰ ਪੰਜ ਘੱਟ ਪੰਜਾਹ ਦੀ ਦੇ ਦਈਏ ਫਿਰ।
ਹਰਪ੍ਰੀਤ ਜੀ, ਪੰਤਾਲੀ ਹਜ਼ਾਰ ਦੀ ਹਾਂ ਨਾ ਆ, ਪਰ ਮੈਂ ਬੇਨਤੀ ਫੇਰ ਕਰਦਾ ਤੁਹਾਨੂੰ, ਸੌਦਾ ਨਾ ਕਰਿਓ, ਮੁੱਲ ਬਿਲਕੁਲ ਖਿੱਚ ਕੇ ਪਾਉਣ ਡਿਆ ਮੈਂ।
ਅੱਛਾ। ਅੱਛਾ, ਅੱਜ ਪੂਰਾ ਕੰਮ ਖਿੱਚ ਕੇ ਹੀ ਆ ਗਿਆ।
ਆ ਮੈਂ ਵੀ ਮੁੱਲ ਲਿਆਂਦੀਆਂ, ਪੈਸੇ ਖਰਚੇ ਆ, ਹੁਣ ਵਿੱਚ ਮਾਰਜਨ ਥੋੜਾ ਥੋੜਾ ਰਹਿ ਗਿਆ ਤੇ ਇੰਨਾ ਸਾਡਾ ਹੱਕ ਬਣਦਾ ਆ ਤੇ ਥੋੜੀ ਜਿਹੀ ਅਸੀਂ ਵੀ ਕਮਾਈ ਲੈ ਲਈਏ, ਨਿਆਣੇ ਅਸੀਂ ਵੀ ਪਾਲਣੇ ਆ ਹਰਪ੍ਰੀਤ ਜੀ।
ਠੀਕ ਹੈ ਜੀ। ਆ ਹਾਂਜੀ ਹਾਂਜੀ, ਇਹ ਵੀ ਗੱਲ ਹੈਗੀ ਆ। ਚਲੋ ਮਿਹਨਤ ਹੀ ਆ ਆਪਣੀ ਸਾਰੇ ਕਰਨ।
ਦੁੱਧ ਸੋਲਾਂ ਸਤਾਰਾਂ ਅਠਾਰਾਂ ਕੋ ਸੇਵਾ ਵਾਲਾ ਚੋਏ, ਵੀਹ ਵੀ ਚੋਲੇ, ਥਣ ਬੜਾ ਤੇ ਚਵਾ ਬੜਾ ਲਗਾ ਇਹਨੂੰ ਮੱਛੀ ਨੂੰ, ਬਹੁਤ ਚੰਗੇ ਚਵਾ ਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਵੈੜ ਸੂਈ ਸਵਾਈ ਆ, ਤਾਜੀ ਸੂਈ ਆ ਇਹ ਵੀ। ਇਹ ਕਿੰਨੇ ਕੁ ਚਿਰ ਦੀ ਸੂਈ ਹੈ?
ਇਹ ਕੱਲ ਤਿੰਨ ਵਜੇ ਦੀ ਸੂਈ ਆ ਸ਼ਾਮਾਂ ਦੀ।
ਅੱਛਾ। ਤੇ ਸੂਆ?
ਸੂਆ ਦੂਜਾ ਜੋ ਆਖਣ ਨੂੰ ਅਸੀਂ ਪਹਿਲਣ ਵੀ ਆ ਸਕਦੇ, ਮੂੰਹੋਂ ਛੇ ਦੰਦ ਜੋ ਜੇ, ਮੂੰਹ ਤੋਂ ਛੇ ਦੰਦ ਆ।
ਅੱਛਾ ਜੀ। ਤੇ ਉਹ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਇਹੋ ਜਿਹੀ ਵੱਛੀ ਨੂੰ ਵੀਹ ਬਾਈ ਲੀਟਰ ਕੀ ਆਂਦਾ ਹਰਪ੍ਰੀਤ ਜੀ, ਕੁਛ ਵੀ ਨਹੀਂ ਜਵਾਂਦਾ, ਬਰੀਡ ਪੂਰੀ ਆ।
ਅੱਛਾ। ਅੱਛਾ।
ਪਿੰਡੇ ਤੋਂ ਕਿਸੇ ਨੇ ਸਾਂਭੀ ਘੱਟ ਆ, ਲਿੱਸੀ ਆ, ਪਿੱਛੇ ਵੀ ਦੁੱਧ ਨੇ ਘਰ ਦੇ ਕਹਿੰਦੇ ਤਾਂ ਅਸੀਂ ਵੀਹ ਲੀਟਰ ਚੋਇਆ, ਦੁੱਧ ਵਾਲਾ ਡੰਗਰ ਚੋਂਦਾ ਜੋ।
ਬਾਕੀ ਚਲੋ ਤਾਜੀ ਸੂਈ ਆ, ਲੱਪੇ 'ਚ ਵੀ ਆ ਜਾਂਦਾ ਵਾ ਪਸ਼ੂ ਥੋੜਾ ਬਹੁਤਾ। ਅਜੇ ਦੀਆਂ ਦੋ ਹੀ ਚਵਾਈਆਂ ਹੋਈਆਂ ਵਾ। ਲੈ ਜਾ ਵੀਰ ਜੀ।
ਇਹਦਾ ਬੱਚਾ ਬੱਚਾ ਵਿਖਾ ਲਿਓ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਜਿਹੜੇ ਥਣ ਆ। ਤੇ ਉਹ ਬੱਚਾ ਇਹਦਾ ਗਾੜੀ ਬੱਚਾ ਹੈ, ਤਾਜ਼ਾ ਹੀ ਬੱਚਾ ਬਿਲਕੁਲ। ਤੇ ਇਹਦਾ ਫਿਰ ਮੁੱਲ?
ਵੇਖੋ ਹਰਪ੍ਰੀਤ ਜੀ, ਮੁੱਲ ਕਰਨ ਨੂੰ ਤੇ ਜਿੰਨੀ ਇਹਦੀ ਕਰਤੂਤ ਪੱਲੇ ਆ ਨਾ ਗਾਂ ਦੇ, ਇਹਦਾ ਹੱਕ ਤਾਂ ਬਣਦਾ ਪਚਾਸੀ ਹਜ਼ਾਰ ਰੁਪਈਆ, ਪਰ ਹੁਣ ਥੋੜੀ ਜਿਹੀ ਪਿੰਡੇ ਤੋਂ ਲਿੱਸੀ ਆ, ਤੇ ਜੇ ਲਿੱਸੀ ਨਾ ਹੁੰਦੀ ਤੇ ਫਿਰ ਪਚਾਸੀ ਹਜ਼ਾਰ ਹੀ ਇਹਦਾ ਹੱਕ ਸੀ, ਕਿਉਂਕਿ ਥੱਲਿਓਂ ਬਹੁਤ ਚੰਗੀ ਆ, ਦੁੱਧ ਵਾਲੀ ਵੈੜ ਆ।
ਹਾਂਜੀ। ਅੱਛਾ। ਹਾਂਜੀ। ਅੱਛਾ। ਹਾਂਜੀ ਹਾਂਜੀ।
ਹੁਣ ਮਾਣ ਤਾਣ ਕਰ ਦਾਂਗੇ, ਦੇ ਦਾਂਗੇ ਪਝੱਤਰ ਹਜ਼ਾਰ ਦੀ, ਦਸ ਹਜ਼ਾਰ ਹੀ ਰਿਆਇਤ ਦੇ ਦਾਂਗੇ।
ਕਿੰਨਾ? ਦਸ ਹਜ਼ਾਰ ਨਾਲ ਰਿਆਇਤ ਦਈਏ, ਪੰਦਰਾਂ ਹਜ਼ਾਰ ਰਿਆਇਤ ਦੇ ਦਈਏ।
ਹਾਂਜੀ, ਪੰਦਰਾਂ ਹੀ ਕਰ ਦਾਂਗੇ, ਸੱਤਰ ਇਹਦੀ ਦੇ ਦਾਂਗੇ, ਕਰ ਦਾਂਗੇ ਹਰਪ੍ਰੀਤ ਜੀ, ਕਿਹੜੀ ਗੱਲ ਆ।
ਅੱਛਾ, ਹੋਰ ਕਰ ਦਈਏ ਛੋੜ? ਕਿੰਨੀ ਕਰ ਦਈਏ?
ਫਿਰ ਬੇਨਤੀ ਇਹ ਫੇਰ ਸੰਗਤ ਅੱਗੇ ਤਾਂ ਦੋ ਘੱਟ ਸੱਤਰ ਦੀ ਦੇ ਦਾਂਗੇ, ਅਠਾਹਠ ਹਜ਼ਾਰ ਦੀ।
ਅੱਛਾ, ਫਿਰ ਤਿੰਨ ਹੀ ਕਰ ਦੋਗੇ?
ਚਲੋ ਤਿੰਨ ਹੀ ਕਰਤਾ, ਪਰ ਹੁਣ ਬੇਨਤੀ ਹੱਥ ਜੋੜ ਕੇ ਤਾਂ ਸੌਦੇ ਵਾਲੇ ਪਾਸੇ ਨਾ ਕੋਈ ਵੀਰ ਪਵੇ, ਹੁਣ ਸਾਈ ਪਾ ਲਿਓ ਤੇ ਲੈ ਲਿਓ ਜਿਹਦੇ ਕਰਮਾਂ 'ਚ ਆ।
ਅੱਛਾ। ਅੱਛਾ। ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਹਨ।
ਮੈਂ ਕਿਹਾ ਬੇਨਤੀ ਹੱਥ ਜੋੜ ਕੇ ਵੇਖੋ, ਮੈਂ ਪੈਸੇ ਖਰਚ ਕੇ ਆਇਆ ਹਰਪ੍ਰੀਤ ਜੀ, ਮੈਂ ਤਸੱਲੀ ਕਰਕੇ ਲਿਆਇਆ ਉੱਥੋਂ।
ਹਾਂਜੀ। ਹਾਂਜੀ ਹਾਂਜੀ।
ਹੁਣ ਤੁਹਾਂ ਪੈਸੇ ਖਰਚਣੇ, ਜ਼ਿੰਮੇਵਾਰੀ ਤੁਹਾਡੀ ਆ, ਤੇ ਮੇਰੇ ਘਰ ਦੋਵੇਂ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲੈ ਕੇ ਜਾਓ, ਇਹਦੇ 'ਚ ਕਿਹੜੀ ਗੱਲ ਆ, ਪੈਸੇ ਖਰਚਣੇ ਤੁਹਾਂ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਬਿਲਕੁਲ ਜੀ।